ਤੇ ਅੱਜ ਲਾ ਰਹੇ ਹਾਂ ਆਪਾਂ ਇਹ ਸਬਜ਼ੀ ਮਾਰੀ ਹੈ ਕਿ ਚੌਲ ਬਣੇ ਨੇ?
ਸਬਜੀ।
ਸਬਜ਼ੀ ਨਾਲੇ ਕਹਿੰਦੇ ਕੱਲੇ ਚੌਲ ਨੇ।
ਆਪਣੀ ਮਿਕਸ ਸਬਜ਼ੀ ਹੈ ਜੀ।
ਅੱਛਾ, ਮਿਕਸ ਸਬਜ਼ੀ ਮਾਰ ਰਹੀ ਹੈ। ਇਹਦਾ ਹਲਵਾਈ ਬਣਾ ਰਹੇ ਨੇ, ਪੂਰੂ ਸਾਥ ਦੇ ਰਿਹਾ ਹਲਵਾਈ ਦਾ। ਤੇ ਅੱਜ ਚੌਲਾਂ ਲੰਗਰ ਲਾਉਣਾ, ਕਾਹਦਾ ਲਾਉਣਾ?
ਅੱਜ ਪ੍ਰਸਾਦਾ ਦੀ ਮਿਕਸ ਸਬਜ਼ੀ।
ਪ੍ਰਸਾਦਾ ਮਿਕਸ ਸਬਜ਼ੀ, ਠੀਕ ਆ। ਇਹ ਬੰਦਾ ਤੁਸੀਂ ਹਲਵਾਈ ਜੀ ਰੱਖ ਲਿਆ? ਆ ਬੰਦਾ ਆ ਬੰਦਾ ਰੱਖਿਆ ਤੁਸੀਂ ਨੇ? ਅੱਛਾ, ਇਹ ਆਗੂ ਮਚਾਉਣ ਰੱਖਿਆ। ਜੀ ਪਹੁੰਚ ਚੁੱਕੇ ਨੇ ਜੈਕਟ ਪਾ ਕੇ। ਤੇ ਤੁਹਾਡਾ ਕੰਮ ਉਰੇ ਨਹੀਂ, ਬਾਹਰ ਆ, ਬਾਹਰ ਜਾ ਕੇ ਸੇਵਾ ਕਰੋ।
ਨਹੀਂ, ਪਹਿਲਾਂ ਅਸੀਂ ਮੱਠੀਆਂ ਕੱਢਣ ਆਏ ਆ।
ਲੈ ਮੱਠੀਆਂ ਖਵਾਓ ਪਹਿਲਾਂ। ਲੰਗਰ ਦੀਆਂ ਤਿਆਰੀਆਂ ਨੇ।
ਐਡਵਰਟਾਈਜ਼ਮੈਂਟ ਕਰਦੇ, ਜਿਹਨੇ ਵੀ ਗੋਲ ਦਸਤਾਰ ਜਾਂ ਜੋ ਜਿਹੜੇ ਟਾਈਮ ਦੀ ਦਸਤਾਰ ਬਣਾਉਣੀ, ਸਾਡੇ ਨਾਲ ਸੰਪਰਕ ਕਰੇ। ਸਾਡਾ ਨੰਬਰ ਹੈਗਾ ਸਤਾਸੀ ਦੋ ਸੌ ਉਨਾਸੀ ਉਨਾਨਵੇਂ ਹਜ਼ਾਰ ਬਵੰਜਾ। ਵਿਆਹ ਸ਼ਾਦੀ ਦੇ ਪ੍ਰੋਗਰਾਮਾਂ ਲਈ ਬੁੱਕ ਕਰੋ।
ਤੇ ਇੱਧਰ ਹੁਣ ਇੱਧਰ ਇੱਧਰ ਤਿਆਰੀਆਂ ਨੇ, ਇੱਧਰ ਤਿਆਰੀਆਂ ਨੇ ਹੁਣ।
ਲੱਗਿਆ ਜੀ ਤੁਹਾਨੂੰ ਪੱਗ ਬਣਾ ਕੇ?
ਹੁਣ ਤਿਆਰੀਆਂ ਨੇ, ਇਹ ਮੁੰਡੇ ਸੇਵਾ ਕਰਨਗੇ ਹੁਣ। ਚਲੋ ਵੀ ਮੁੰਡੇ ਹੋਵੋ ਖੜੇ, ਕਰੋ ਸੇਵਾ।
ਠੀਕ ਨਾ ਜੀ, ਠੀਕ ਨਾ।
ਹਾਂ। ਤੇ ਇਧਰ ਮੇਲਾ ਵੀਰ ਜੈਕਟ ਪਾ ਕੇ ਪਹੁੰਚ ਚੁੱਕਿਆ ਤੇ ਸੇਵਾ ਕਰੋ। ਇਹ ਜੈਕਟ ਪਾਉਣ ਨਾਲ ਕੁਝ ਨਹੀਂ ਹੁੰਦਾ।
ਸੇਵਾ ਜਾ ਕੇ ਦੇਖ ਲਾ, ਸਾਰਾ ਕੁਝ ਕਰਿਆ ਪਿਆਗਾ।
ਕੀ ਕਰਿਆ ਇਹ? ਆਈ। ਤੇ ਆਪਣੀ ਮਿਕਸ ਸਬਜ਼ੀ ਬਣ ਚੁੱਕੀ ਹੈ, ਤਿਆਰ ਆ। ਤੇ ਗੁਰਪ੍ਰੀਤ ਇਹਨੂੰ ਟੱਬ 'ਚ ਕੱਢ ਰਿਹਾ ਤਾਂ ਜੋ ਬਾਲਟੀ 'ਚ ਪਾ ਸਕੀਏ ਆਪਾਂ। ਮੇਲੇ ਦੀ ਮਾਸੀ ਦਾ ਮੁੰਡਾ ਪਹੁੰਚ ਚੁੱਕਿਆ। ਇਹ ਜੈਕਟ ਪਾ ਕੇ ਜੈਕਟ ਪਾ ਕੇ ਸੇਵਾ ਕਰਨੀ ਆ, ਅੱਗ ਨਹੀਂ ਅੱਗ ਨਹੀਂ ਸੇਕਣੀ। ਹਾਂ।
ਉਹਦਾ ਭਾਣਜਾ ਤਾਂ ਹੈਗਾ ਇਹ ਨੀਨਾ ਦਾ।
ਆਹੋ, ਇਹ ਨਹੀਂ ਖੋਇਆ ਗਿਆ।
ਖੋਇਆ ਗੱਲਾਂ ਇਹ ਤਾਂ ਨੀਨਾ ਦਾ।
ਮੂੰਹ ਚ ਪਾੜਦੇ, ਮੂੰਹ ਚ ਪਾੜਨਾ। ਪ੍ਰਸ਼ਾਦਾ ਸੇ ਰੈਡੀ ਨਹੀਂ ਹੋਇਆ ਤੇ ਦਲਵੀਰ ਵੀ ਚਾਹ ਤੇ ਮੱਠੀਆਂ ਦਾ ਲੰਗਰ ਛਕਾ ਰਹੇ ਨੇ ਤੇ ਦਲਵੀਰ ਨਾਲ ਤਾਇਆ ਤੇ ਹਲ-
ਅੰਦਰ ਕਿੱਥੇ ਬੈਠੀ ਆ?
ਦੇ ਮੇਲੇ ਵੀਰ, ਆਪਾਂ ਉਰੇ ਸੇਵਾ ਤੇ ਆ, ਜੇ ਆਪ ਹੀ ਖਾਈ ਗਏ ਤਾਂ ਸੇਵਾ ਕਿਵੇਂ? ਹਾਂ, ਤੇ ਸੇਵਾ ਕਿਵੇਂ ਹੋਊਗੀ, ਮੈਨੂੰ ਇਹ ਦੱਸੋ।
ਠੀਕ ਆ ਯਾਰ, ਘਰੇ ਲੈ ਕੇ ਜਾਣੀ ਆ ਬਸ।
ਘਰੇ ਲੈ ਕੇ ਜਾ ਰਿਹਾ।
ਹਾਂ, ਉਹ ਜਾਂ ਲੋਕਾਂ ਨੂੰ ਕਿਵੇਂ ਖਵਾਵਾਂਗੇ? ਉਰੇ ਉਰੇ ਆ ਕੇ ਘਰੇ ਲੈ ਕੇ ਜਾ ਰਹੇ ਆ?
ਹਾਂ, ਘਰੇ ਲੈ।
ਇਹ ਗਲਤ ਗੱਲ ਆ ਤੁਹਾਡੇ ਲਈ।
ਘਰੇ ਮ- ਅ- ਅ- ਰੱਖੀ ਜਾਂਦਾ ਘਰੇ ਲਿਆ ਕੇ।
ਹਾਂ, ਆ ਦੇਖੋ ਤਾਏ ਦੇ ਕੀ- ਤਾਇਆ ਮਿਲਾ ਜੈਕਟ ਇਹਨੂੰ ਵੀ ਪਾਉਣੀ ਪਊ ਤੇਰੇ ਵਾਲੀ। ਕੱਲ ਦਮਨ ਦੇ ਪਾਈ ਤੇ ਅੱਜ ਇਹਦੇ ਵੀ ਪਾਉਣੀ ਪਊਗੀ।
ਪਾ ਵਾਲੀ ਚਾਹ ਪੀ।
ਤੇ ਇੱਧਰ ਮੰਡੀ ਹੋਰੀ ਧੋਣ ਲਾ ਕੇ ਰੋਟੀ ਦੀ ਤਿਆਰੀ ਹੈ ਪ੍ਰਸ਼ਾਦੇ ਦੀ। ਤੇ ਮੇਲਾ ਬਸ ਜੈਕਟ ਪਾਉਣ ਜੋਗਾ ਹੀ ਆ, ਸੇਵਾ ਸੂਵਾ ਤੇ ਕਰਦਾ ਨਹੀਂ ਹੈਗਾ। ਪਹਿਲਾਂ ਮੱਠੀਆਂ ਘਰੇ, ਹਾਂ ਮੱਠੀਆਂ ਨਾਲ। ਮੈਂ ਤਾਂ ਐਂ ਗੱਲ ਸੁਣੀ।
ਤੇ ਪ੍ਰਸ਼ਾਦੇ ਪਕਾਉਣ ਦੀ ਜ਼ਿੰਮੇਵਾਰੀ ਮੇਲੇ ਦੀ ਆ ਤੇ ਮੇਲਾ ਇੱਧਰ ਬੀਬੀਆਂ ਨੇ ਪੂਰੀ ਜ਼ਿੰਮੇਵਾਰੀ ਨਿਭਾ ਰਿਹਾ।
ਬੀਬੀ ਅੱਜ ਘੱਟ ਆਈ ਨੇ, ਆਪਾਂ ਲੱਗ ਜਾਂਦੇ ਆ।
ਹਾਂ ਹਾਂ, ਜ਼ਰੂਰੀ ਆ, ਜ਼ਰੂਰੀ ਆ।
ਇਹ ਉਹ ਬਣਾ ਦੇ ਤੂੰ, ਇਹ ਮੁੰਡੇ ਦੀ ਕਹਿੰਦਾ ਰੋਟੀ ਪਕਾਉਣ ਲੱਗ ਰਿਹਾ, ਪ੍ਰਸ਼ਾਦੇ ਬਣਾ ਰਿਹਾ।
ਪ੍ਰਸ਼ਾਦੇ ਬਣਾ ਰਿਹਾ ਇਹ ਮੇਲਾ।
ਬੀਬੀ ਬੀਬੀ ਦੀ ਜ਼ਰੂਰੀ ਆ।
ਹਰਮੀਤ ਸਿੰਘ। ਬੀਬੀ, ਦੱਸੋ ਕੀ ਵਿਚਾਰ ਨੇ ਤੁਹਾਡੇ ਮੇਲੇ ਬਾਰੇ?
ਸਾਡਾ ਮੇਲਾ ਕੰਮ ਬਹੁਤ ਵਧੀਆ ਕਰਦਾ।
ਅੱਛਾ।
ਹਾਂ, ਸੇਵਾਦਾਰ ਪੱਕਾ ਗਾ।
ਪ੍ਰਧਾਨ ਕਿਹਦੇ ਨਾਲ ਵੇਖਦੀ?
ਫਰਜ਼ੀ ਨਿਭਾਉਂਦਾ।
ਇੱਕ ਲੋਹ ਤੇ ਪ੍ਰਸ਼ਾਦਾ ਪੂਰਾ ਨਹੀਂ ਹੋ ਰਿਹਾ ਸੀ ਤੇ ਇੱਧਰ ਦਲਵੀਰ ਦੂਜੀ ਲੋਹ ਧੋਣ ਲੱਗ ਗਏ।
ਬਣਾ ਰਿਹਾ।
ਵੀਰ ਕੋਈ ਸੇਵਾ ਦਾ ਮੌਕਾ ਨਹੀਂ ਛੱਡ ਰਹੇ। ਇਹ ਕਹਿੰਦੇ ਜੈਕਟਾਂ ਵੀ ਨਹੀਂ ਪਾਈਆਂ, ਸੇਵਾ ਲਈ ਪਾਈਆਂ ਨੇ। ਸਭ ਪ੍ਰਸਾਦਾ ਤੇ ਸਬਜ਼ੀ ਬਣ ਚੁੱਕੇ ਤਿਆਰ ਆ ਤੇ ਕਾਲੂ ਹੋਰੀ ਸੇਵਾ ਨਿਭਾ ਰਹੇ ਨੇ। ਇੱਧਰ ਗੋਲੀ ਤੇ ਪ੍ਰਸਾਦਾ ਵੀ ਰੈਡੀ ਆ ਤੇ ਗੋਲੀ ਸੇਵਾ ਨਿਭਾ ਰਿਹਾ। ਇੱਧਰ ਮੁੰਡਾ ਵੀ ਪੂਰੀ ਸੇਵਾ ਨਿਭਾ ਰਿਹਾ।
ਗੁਜਰੀ ਦਾ ਅਤੇ ਸਾਹਿਬਜ਼ਾਦਿਆਂ ਦਾ।
ਮੱਗਰ ਤੇ ਮੇਲਾ ਪ੍ਰਸਾਦਾ ਇਕੱਠਾ ਪਕਾ ਰਹੇ ਨੇ। ਲਵੇ ਲਵੇ ਹੋ ਜਾਓ ਪ੍ਰਸਾਦੇ ਜਿਹੜਾ ਜਿਹੜੇ ਪ੍ਰਸਾਦੇ ਵਾਲੇ ਹੋ, ਇਕੱਠੇ ਇਕੱਠੇ ਹੋ ਜਾਓ।
ਤੇ ਮਾਂ ਨੂੰ ਕਹਿੰਦਾ, ਮਾਂ ਤੂੰ ਇਹਨਾਂ ਨੂੰ ਜਾਣ।
ਹਾਂ, ਇੱਧਰ ਯੁਵਰਾਜ ਹੋਰੀ ਕਿਸੇ ਨੂੰ ਛੱਡ ਰਹੇ, ਸਭ ਨੂੰ ਸਿੰਘ ਬਣਾਈ ਜਾਂਦੇ ਨੇ ਤੇ ਮੁੰਡਾ ਵੀ ਚੌਲ ਸਿੰਘ ਹੋਇਆ ਤੇ ਇੱਧਰ ਪਾਡੀ ਹੋਰੀ ਨਾਲ ਨੇ।
ਅੱਜ ਭੇਜ ਦਿਓ।
ਹਾਂ, ਇਹਨਾਂ ਹੀ ਕਰੀ ਜਾਂਦਾ। ਓਏ ਓਏ, ਇਹ ਹੋਈ ਰੋਕੀ ਜਾਂਦਾ ਤਾਂ ਕਹਿਣਾ ਨਹੀਂ।
ਕੀ ਹੋ ਗਿਆ ਇਹਨੂੰ?
ਚੱਪਲ ਬਣਾ
ਕਿਆ ਬਸ। ਮੈਂ ਹਟਦਾ ਤਾਂ ਹੈ ਨਹੀਂ, ਜਗ੍ਹਾ ਰੋਕਣਾ ਤੇ ਗੱਡੀ ਹੈ। ਆਉਣਾ।
ਆਉਣਾ ਚਾਹੀਦਾ ਜੀ, ਕੋਥੀ ਹੋਣਾ ਚਾਹੀਦਾ ਜੀ ਲੰਡਨ ਜਮੀ।
ਹੋਰ ਬਰਾਬਰ ਲਾਏ ਪਏ ਨੇ।
ਉਹਨੇ ਪਾਸੇ ਆਉਣਾ ਚਾਹੀਦਾ ਜੀ, ਇੱਕ ਪਾਸੇ ਆ ਸਾਡਾ। ਓਏ ਟੇਢੀ ਕੇ ਬਣੀ ਨਾ।
ਲਾਲਾਂ।